ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵਲੋਗ ਹੈਗਾ Bakarpur darbar ਦਾ। ਪਹਿਲਾਂ ਵੀ ਆਪਣਾ ਇੱਕ ਵਲੋਗ ਆਇਆ ਸੀ, ਉਹ 'ਤੇ ਕਾਪੀਰਾਈਟ ਆ ਗਿਆ ਸੀ ਤੇ ਉਹ ਤਾਂ ਕਰਕੇ ਡਿਲੀਟ ਕਰਨਾ ਪਿਆ। ਸੋ ਦੁਬਾਰਾ ਤੋਂ ਵਲੋਗ ਬਣਾ ਰਹੇ ਹਾਂ ਨਵੇਂ ਫੋਨ ਦੇ ਵਿੱਚ। ਮੈਂ ਸੋਚਿਆ ਸੀ ਫੋਨ ਲਵਾਂਗਾ, ਪਹਿਲਾਂ Bakarpur darbar ਦਾ ਵਲੋਗ ਬਣਾਵਾਂਗਾ, ਫਿਰ ਕੋਈ ਵੀਡੀਓ ਆਪਣੀ ਬਣਾਵਾਂਗਾ। ਤੇ ਇੱਧਰ ਅੰਕਲ ਕੋਲ ਆਏ ਸੀ। ਅੰਕਲ ਕਹਿੰਦਾ ਗਰਮੀ ਨਾਲ ਬੁਰਾ ਹਾਲ ਹੈ, ਕਣਕ ਦਾ ਸੀਜ਼ਨ ਆ, ਲਾਈਟ ਭਜਾਈ ਹੋਈ ਆ। ਮੈਂ ਕਿਹਾ ਕੋਈ ਗੱਲ ਨਹੀਂ ਅੰਕਲ, ਚਾਰੇ ਪਾਸੇ ਇਹੀ ਕੰਮ ਹੈ। ਤੇ ਮੇਰਾ ਯਾਰ ਦੋਸਤ ਹੈ ਇੱਕ ਲਵਪ੍ਰੀਤ, ਉਹ ਮੇਰੇ ਨਾਲ ਜਾਊਗਾ, ਉਹਦੀ ਵੇਟ ਵਿੱਚ ਮੈਂ ਇੱਥੇ ਖੜ੍ਹਿਆ ਸੀ। ਆ ਗਿਆ ਮੁੰਡਾ, ਕਰੋ ਦਰਸ਼ਨ, ਹੈਲੋ ਕਰੋ ਸਾਰਿਆਂ ਨੂੰ, ਤਾਰ ਰੁਮਾਲ ਯਾਰ। ਲਓ ਵੀ ਕਰ ਲਓ ਦਰਸ਼ਨ, ਆਪਣਾ ਯਾਰ ਹੈ, ਪੱਕਾ ਜਾਨ ਹੈ ਆਪਣੀ। ਤੇ ਗਰਮੀ ਦੇ ਦਿਨ ਨੇ ਮਿੱਤਰੋ, ਧੁੱਪ ਸਿਖਰਾਂ 'ਤੇ ਹੈ, ਇਸ ਕਰਕੇ ਅਸੀਂ ਰੁਮਾਲ ਬੰਨੇ ਹੋਏ ਸੀ। ਤੇ ਅਸੀਂ ਤੁਰ ਪਏ ਸੀ ਪਿੰਡ ਤੋਂ, ਪਹੁੰਚ ਗਏ ਸੀ ਮੋਹਾਲੀ। ਸਾਨੂੰ ਐਂ ਸੀ ਬਾਬਾ ਜੀ ਦੇ ਦਰਸ਼ਨ ਹੋਣ ਨਾ ਹੋਣ, ਕਿਉਂਕਿ ਜ਼ਿਆਦਾਤਰ ਬਾਬਾ ਜੀ ਸ਼ਾਮ ਨੂੰ ਹੀ ਹੁੰਦੇ ਨੇ ਉੱਥੇ, ਤੇ ਹਾਲੇ 3, 3:30 ਦਾ ਟਾਈਮ ਸੀ। ਤੇ ਅਸੀਂ ਸੋਚਿਆ ਸੀ ਵੀ ਅੱਜ ਬਾਬਾ ਜੀ ਦੇ ਦਰਸ਼ਨ ਕਰਕੇ ਹੀ ਜਾਣੇ ਆ, ਪਹਿਲਾਂ ਦਰਸ਼ਨ ਹੋਏ ਨਹੀਂ ਸਾਨੂੰ। ਤੇ ਜੇ ਬੈਠਣਾ ਪਿਆ ਤਾਂ ਵੇਟ ਵੀ ਕਰ ਲਾਂਗੇ, ਕਿਉਂਕਿ ਖੁੱਲ੍ਹਾ ਟਾਈਮ ਕੱਢ ਕੇ ਆਏ ਸੀ। ਤੇ ਦਰਬਾਰ ਆਪਾਂ ਪਹੁੰਚ ਗਏ। ਤੇ ਮੇਰਾ ਫਰੈਂਡ ਵੀ ਹੈਗਾ ਇੱਕ ਇੱਥੇ ਸੇਵਾ ਕਰਦਾ, ਉਹ ਕਹਿੰਦਾ ਸੀ ਵੀ ਬਾਹਰੋਂ ਵਲੋਗ ਜਿੰਨਾ ਮਰਜ਼ੀ ਬਣਾ ਲਈ, ਅੰਦਰ ਨਾ ਵੀਡੀਓ ਬਣਾਈ, ਕਿਉਂਕਿ ਅੰਦਰ ਹਾਲੇ ਅਲਾਊਡ ਨਹੀਂ ਹੈਗੀ। ਇੰਨੀ ਗੱਲ ਮੈਨੂੰ ਪਤਾ ਸੀ, ਤਾਂ ਕਰਕੇ ਆਪਾਂ ਅੰਦਰ ਦੀ ਵੀਡੀਓ ਨਹੀਂ ਬਣਾ ਸਕਦੇ। ਬਾਹਰੋਂ ਸਾਨੂੰ ਸਾਰੇ ਦਰਬਾਰ ਦੇ ਆਪਾਂ ਦਰਸ਼ਨ ਕਰਾਉਂਦੇ ਹਾਂ। ਜ਼ਿਆਦਾਤਰ ਸਾਰਿਆਂ ਨੂੰ ਪਤਾ ਹੀ ਹੋਣਾ, ਜਦੋਂ ਵੀ ਆਪਾਂ ਦਰਬਾਰ 'ਚ ਜਾਣਾ, ਸਿਰ ਢੱਕ ਕੇ ਜਾਣਾ, ਇਸ ਕਰਕੇ ਆਪਾਂ ਰੁਮਾਲ ਬੰਨ੍ਹ ਲਏ ਸੀ ਤੇ ਆਪਾਂ ਚੱਲੇ ਸੀ ਮੱਥਾ ਟੇਕਣ। ਤੇ ਜਦੋਂ ਅਸੀਂ ਦਰਬਾਰ ਦੇ ਨੇੜੇ ਗਏ, ਸਾਨੂੰ ਪਤਾ ਲੱਗ ਗਿਆ ਸੀ ਬਾਬਾ ਜੀ ਅੰਦਰ ਹੀ ਨੇ। ਤੇ ਦਿਲ ਨੂੰ ਇੱਕ ਸਕੂਨ ਮਿਲਿਆ ਕਿ ਹਾਂ, ਬਾਬਾ ਜੀ ਦੇ ਅੱਜ ਦਰਸ਼ਨ ਹੋ ਗਏ, ਕਿਉਂਕਿ ਪਹਿਲਾਂ ਮੈਂ ਕਈ ਵਾਰ ਬਿਨਾਂ ਦਰਸ਼ਨ ਤੋਂ ਹੀ ਮੁੜਿਆ। ਤੇ ਦਰਸ਼ਨ ਕਰਕੇ ਤੁਹਾਨੂੰ ਫਿਰ ਮਿਲਦੇ ਹਾਂ ਆਪਾਂ।
2 hours later.
ਬਹੁਤ ਸੋਹਣੇ ਦਰਸ਼ਨ ਹੋਏ ਸਾਨੂੰ ਤੇ ਕਾਫੀ ਸਕੂਨ ਵੀ ਮਿਲਿਆ। ਕਾਫੀ ਦੇਰ ਬੈਠੇ ਵੀ, ਬਾਬਾ ਜੀ ਦੀਆਂ ਗੱਲਾਂ ਵੀ ਸੁਣੀਆਂ ਤੇ ਆਪਾਂ ਆ ਗਏ ਸੀ ਬਾਹਰ। ਮੈਂ ਕਿਹਾ ਤੁਹਾਨੂੰ ਥੋੜ੍ਹੀ ਜਿਹੀ ਵਾਈਬ ਫੀਲ ਕਰਾ ਦਈਏ ਦਰਬਾਰ ਦੀ, ਤੇ ਅੱਜ ਤੁਹਾਨੂੰ ਆਵਾਜ਼ ਸੁਣਾਉਂਦੇ ਹਾਂ ਦਰਬਾਰ। ਇੱਕ ਮੁੰਡਾ ਅੰਦਰ ਗਾ ਰਿਹਾ ਸੀ, ਬਾਈ ਦੀ ਬਹੁਤ ਸੋਹਣੀ ਆਵਾਜ਼ ਸੀ, ਉਹਨੂੰ ਵੀ ਅਸੀਂ ਸੁਣਿਆ, ਬਹੁਤ ਸਕੂਨ ਨਾਲ ਸੁਣਿਆ ਤੇ ਬਹੁਤ ਸਕੂਨ ਮਿਲਿਆ। ਬਾਬਾ ਤਰੱਕੀਆਂ ਦੇ ਬਾਈ ਨੂੰ। ਜਾਣ ਨੂੰ ਤਾਂ ਬਿਲਕੁਲ ਦਿਲ ਨਹੀਂ ਸੀ ਕਰਦਾ, ਪਰ ਜਾਣਾ ਪੈਣਾ ਸੀ, ਕਿਉਂਕਿ ਹੋਰ ਵੀ ਰੁਝੇਵੇਂ ਕਈ ਹੁੰਦੇ ਨੇ, ਕੰਮਕਾਰ ਹੁੰਦੇ ਨੇ। ਪਰ ਜਿੰਨੀ ਦੇਰ ਵੀ ਬੈਠੇ, ਇੱਕ ਮਨ ਨੂੰ ਸ਼ਾਂਤੀ ਰਹੀ ਤੇ ਇੱਕ ਦਿਲ ਨੂੰ ਸਕੂਨ ਜਿਹਾ ਰਿਹਾ। ਤੇ ਅੱਜ ਮੰਗਲਵਾਰ ਸੀ ਜਿੱਦਣ ਅਸੀਂ ਵਲੋਗ ਬਣਾ ਰਹੇ ਹਾਂ। ਵੀਰਵਾਰ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ, ਇਸ ਕਰਕੇ ਅੱਜ ਹਾਲੇ ਰਸ਼ ਘੱਟ ਹੈ। ਤੇ ਜੇ ਅਸੀਂ ਵੀਰਵਾਰ ਆਉਂਦੇ, ਫਿਰ ਤਾਂ ਸ਼ਾਇਦ ਪੈਰ ਰੱਖਣ ਦੀ ਵੀ ਜਗ੍ਹਾ ਇੱਥੇ ਸਾਨੂੰ ਨਹੀਂ ਸੀ ਮਿਲਣੀ। ਤੇ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਮੋਹਾਲੀ ਰੋਡ 'ਤੇ ਦਰਬਾਰ ਤੋਂ, ਤੇ ਇੱਥੇ ਇੱਕ ਜੂਸ ਵਾਲਾ ਭਰਾ ਖੜ੍ਹਦਾ। ਮੈਂ ਜਦੋਂ ਵੀ ਆਉਂਦਾ, ਇਹਦੇ ਕੋਲ ਜ਼ਰੂਰ ਜੂਸ ਪੀ ਕੇ ਜਾਂਦਾ। 10 ਰੁਪਏ ਵਾਲਾ ਵੀ, 20 ਵਾਲਾ ਵੀ ਮਿਲਦਾ, ਪੈਸੇ ਮੈਟਰ ਨਹੀਂ ਕਰਦੇ। ਵੈਸੇ ਹੀ ਇਹ ਬਾਈ ਦਾ ਨੇਚਰ ਮੈਨੂੰ ਘੈਂਟ ਲੱਗਦਾ, ਤਾਂ ਇਹਦੇ ਕੋਲ ਖੜ੍ਹ ਕੇ ਜਾਂਦਾ। ਤੇ ਅਸੀਂ ਤੁਰ ਪਏ ਸੀ ਵਾਪਸ। ਤੇ ਜਿਹੜੇ ਜਿਹੜੇ ਸਾਈਂ ਜੀ ਨੂੰ ਮੰਨਦੇ ਆ, ਜੈ ਸਾਈਂ ਦੀ ਕਮੈਂਟ 'ਚ ਜ਼ਰੂਰ ਲਿਖੋ। ਸੇ ਸਾਈਂ ਦੀ ਮਿਹਰ ਹੀ ਤੇ ਵਲੋਗ ਆਉਂਦੇ ਰਹਿਣਗੇ। ਆਪਾਂ ਪਹੁੰਚ ਗਏ ਸੀ ਘਰਾਂ। ਤੇ ਵਲੋਗ ਕਿਵੇਂ ਜਿਹਾ ਲੱਗਾ ਜ਼ਰੂਰ ਦੱਸਿਓ। ਲਾਈਕ, ਸ਼ੇਅਰ, ਕਮੈਂਟ, ਸਪੋਰਟ ਦੀ ਬਹੁਤ ਲੋੜ ਹੈ। Thank you ਜੀ।